Mircha mithu diyan.
Hello ਦੋਸਤੋ, ਮੈਂ ਤੁਹਾਡਾ ਆਪਣਾ ਮਿੱਠੂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਮਿਰਚਾਂ ਮਿੱਠੂ ਦੀਆਂ। ਸੋ ਦੋਸਤੋ, ਅੱਜ ਮੈਂ ਮਿਰਚਾਂ ਲਾਉਣੀਆਂ ਜਿਹੜੀ 27 ਅਪ੍ਰੈਲ ਦੀ ਸ਼ਡਿਊਲਡ Gay parade ਸੀ ਉਹਨਾਂ ਨੂੰ। ਅੰਮ੍ਰਿਤਸਰ ਵਿਖੇ ਹੋਣੀ ਸੀ ਇਹ Gay parade, ਪਰ ਸਿੱਖ ਸੰਗਠਨਾਂ ਨੇ ਉਹਦਾ ਵਿਰੋਧ ਕੀਤਾ, ਆਮ ਜਨਤਾ ਨੇ ਵੀ ਉਹਦਾ ਵਿਰੋਧ ਕੀਤਾ ਤੇ ਉਹ ਬੰਦ ਹੋ ਗਈ। ਸੋ ਚਲੋ, ਸਾਡਾ ਖਹਿੜਾ ਛੁੱਟਿਆ। ਮੇਰੀ ਜਿਹੜੀ ਜ਼ੁਬਾਨ ਆ, ਉਹ ਲੜਖੜਾ ਵੀ ਗਈ ਰਹੀ ਆ ਔਰ ਅੱਖਾਂ ਵੀ ਮੇਰੀਆਂ ਥੋੜ੍ਹੀਆਂ ਜਿਹੀਆਂ ਨਾ ਨੀਵੀਆਂ ਨੇ ਔਰ ਮੈਂ ਅਨਕੰਫਰਟੇਬਲ ਫੀਲ ਕਰ ਰਿਹਾ ਇਹ ਪ੍ਰੋਗਰਾਮ ਪੇਸ਼ ਕਰਦੇ ਹੋਏ ਅੱਜ, ਕਿਉਂਕਿ ਮੇਰਾ ਇਹ ਪ੍ਰੋਗਰਾਮ ਮੇਰੇ ਟੀਚਰ ਸਾਥੀ ਵੀ ਸੁਣਦੇ ਆ, ਮੇਰੇ ਸਟੂਡੈਂਟਸ ਵੀ ਸੁਣਦੇ ਨੇ ਤੇ ਉਹਨਾਂ ਦੇ ਘਰ ਦੇ ਵੀ ਸੁਣਦੇ ਆ, ਮੇਰੇ ਆਪਣੇ ਰਿਸ਼ਤੇਦਾਰ ਵੀ ਸੁਣਦੇ ਆ। ਸੋ ਟੌਪਿਕ ਇਦਾਂ ਦਾ ਕਿ ਮੈਨੂੰ ਥੋੜ੍ਹੀ ਜਿਹੀ ਹੈਜ਼ੀਟੇਸ਼ਨ ਜਿਹੜੀ ਹੈ ਨਾ, ਹੋ ਰਹੀ ਹੈ। ਔਰ ਮੈਂ ਇਹ ਸੋਚਦਾ ਕਿ ਮੇਰੇ ਜਿਹੜੇ ਸਾਥੀ ਆ ਮੈਨੂੰ ਸੁਣਨ ਵਾਲੇ, ਉਹ ਕਿਤੇ ਇਹੀ ਨਾ ਕਹਿਣ ਕਿ ਮਿੱਠੂ ਤਾਂ ਜੀ ਸਸਤੀ ਸ਼ੋਹਰਤ ਦੇ ਚੱਕਰਾਂ 'ਚ ਪੈ ਗਿਆ, ਇਹ ਕਿਹੜੇ ਟੌਪਿਕ ਨੂੰ ਲੈ ਕੇ ਆ ਗਿਆ ਅੱਜ। ਪਰ ਗੱਲ ਨਾਲ ਦੀ ਨਾਲ ਇਹ ਵੀ ਆ, ਜਰਨਲਿਸਟ ਦੇ ਨਾਲ ਨਾਲ ਮੈਂ ਨੈਸ਼ਨਲ ਬਿਲਡਰ ਵੀ ਹੈਗਾ, ਟੀਚਰ ਵੀ ਹੈਗਾ। ਸੋ ਮੇਰੀ ਰਿਸਪੌਂਸਿਬਿਲਟੀ ਹੈ, ਜਦੋਂ ਸਮਾਜ ਦੇ ਵਿੱਚ ਕੋਈ ਨਿਘਾਰ ਆਵੇ ਤੇ ਉਹਦੇ ਉੱਪਰ ਮੈਂ ਆਪਣੇ ਵਿਊਜ਼, ਵਿਚਾਰ ਰੱਖਾਂ, ਵਿਚਾਰਾਂ ਦੇਵਾਂ ਤੇ ਉਹਨੂੰ ਦੂਰ ਕਰਨ ਦੀ ਜਿੱਥੇ ਤੱਕ ਸੰਭਵ ਹੋਵੇ ਕੋਸ਼ਿਸ਼ ਕਰ ਸਕਾਂ। ਸੋ ਮੁੱਦਾ ਇਹ ਸਮਾਜਿਕ ਮੁੱਦਾ, ਇਹ ਬਹੁਤ ਵੱਡਾ ਮੁੱਦਾ ਜਿਹੜੀ ਇਹ Gay parade ਕਰਾਉਣ ਜਾ ਰਹੇ ਆ। ਪਹਿਲਾਂ ਤਾਂ ਮੈਂ ਇਹਨਾਂ ਦੇ ਬਾਰੇ ਦੱਸਣਾ ਚਾਹੁੰਦਾ, ਇਹ ਚੰਗੇ ਭਲੇ ਘਰਾਂ ਦੇ ਮੁੰਡੇ ਇਹ ਕਿਹੜੇ ਚੱਕਰਾਂ 'ਚ ਪੈ ਗਏ ਆ ਯਾਰ? ਕਿਹੜੀ Gay parade ਕਰਨ ਤੁਰੇ ਹੋਏ ਆ ਇਹ? ਮੈਨੂੰ ਇਹੀ ਨਹੀਂ ਸਮਝ ਲੱਗਦੀ ਪਈ ਇਹਨਾਂ ਦੀ ਗੱਲ। ਉਹ ਪਤੰਦਰੋ, ਉਹ ਜੇ ਤੁਹਾਨੂੰ ਇਦਾਂ ਦਾ ਚਾਅ ਜ਼ਿਆਦਾ ਚੜ੍ਹਿਆ ਨਾ, ਜਾਓ ਖੁਸਰਿਆਂ ਦੇ ਘਰ, ਉੱਥੇ ਜਾ ਕੇ ਉਹਨਾਂ ਨੂੰ ਪੁੱਛੋ ਕਿੰਨਾ ਦੁੱਖ ਆ ਉਹਨਾਂ ਦੀ ਜ਼ਿੰਦਗੀ 'ਚ। ਉਹ ਰੋਂਦੇ ਆ, ਮੋਟੇ-ਮੋਟੇ ਹੰਝੂ ਸੁੱਟਦੇ ਆ ਰੱਬ ਦੇ ਅੱਗੇ, ਰੱਬਾ ਸਾਨੂੰ ਕਿਹੜੀ ਜੂਨ ਦੇ ਵਿੱਚ ਪਾ ਦਿੱਤਾ ਈ ਤੂੰ। ਤੁਸੀਂ ਚੰਗੇ ਭਲੇ ਮੌਤ ਨੂੰ ਛਾਲਾਂ ਮਾਰੀ ਜਾਂਦੇ ਆ। ਜਦੋਂ ਕੋਈ ਹਿਜੜਾ ਖੁਸਰਾ ਮਰਦਾ, ਉਹਦਾ ਸੰਸਕਾਰ ਰਾਤ ਦੇ ਵੇਲੇ ਕੀਤਾ ਜਾਂਦਾ ਔਰ ਉਹਨੂੰ ਤੋਰ ਕੇ ਸ਼ਮਸ਼ਾਨ ਘਾਟ ਤੱਕ ਲੈ ਕੇ ਜਾਂਦੇ ਆ, ਪਤਾ ਨਾਲੇ ਛਿੱਤਰ ਮਾਰਦੇ ਲੈ ਕੇ ਜਾਂਦੇ ਆ ਤੇ ਰੱਬ ਨੂੰ ਉਲਾਂਭਾ ਦਿੰਦੇ ਆ ਵੀ ਸਾਨੂੰ ਨਹੀਂ ਤੇਰੀ ਬਣਾਈ ਹੋਈ ਚੀਜ਼ ਇਹ ਮਨਜ਼ੂਰ। ਤੂੰ ਇੰਨੀਆਂ ਸੋਹਣੀਆਂ ਚੀਜ਼ਾਂ, ਇੰਨੀਆਂ ਸੋਹਣੀਆਂ ਮੂਰਤਾਂ ਬਣਾਈਆਂ, ਆਹ ਕੀ ਸਾਨੂੰ ਬਣਾ ਕੇ ਭੇਜਤਾ ਲੋਕਾਂ ਦੇ ਮਜ਼ਾਕ ਦਾ ਪਾਤਰ। ਲੈ ਜਾ ਆਪਣੀ ਇਸ ਚੀਜ਼ ਨੂੰ ਵਾਪਸ, ਦੁਬਾਰਾ ਨਾ ਮੁੜ ਕੇ ਇਸ ਨੂੰ ਇਸ ਜੂਨ ਦੇ ਵਿੱਚ ਭੇਜੀਂ। ਤੇ ਤੁਸੀਂ ਜਿਹੜੇ ਚੰਗੇ ਭਲੇ ਘਰਾਂ ਦੇ ਮੁੰਡੇ ਬਸ ਫੈਸ਼ਨ ਦੇ ਚੱਕਰਾਂ ਦੇ ਵਿੱਚ ਐ ਹੋਏ ਕਰਨ ਲੱਗ ਪਏ ਤੇ ਜਾ ਕੇ ਉੱਥੇ Gay ਪਰੇਡਾਂ ਕਰਨ ਲੱਗ ਪਏ। ਤੁਹਾਨੂੰ ਕੀ ਚੱਕਰ ਆ, ਕੀ ਦਿੱਕਤ ਆ ਤੁਹਾਨੂੰ? ਜੇ ਕੋਈ ਤੁਹਾਨੂੰ ਦਿੱਕਤ ਹੈਗੀ ਵੀ ਆ ਤੇ ਜਾ ਕੇ ਸਰਕਾਰ ਦੇ ਨਾਲ ਸਿੱਧੀ ਸਿੱਧੀ ਗੱਲ ਕਰੋ, ਲਿਖ ਕੇ ਇੱਕ ਅਰਜ਼ੀ ਦੇ ਦਿਓ ਕਿ ਸਾਡੇ ਨਾਲ ਧੱਕਾ ਹੋ ਰਿਹਾ। ਸੰਵਿਧਾਨ ਦੇ ਅਨੁਸਾਰ ਕਿਸੇ ਦੇ ਨਾਲ ਵੀ ਕਿਸੇ ਵੀ ਤਰੀਕੇ ਦਾ ਧੱਕਾ ਨਹੀਂ ਕੀਤਾ ਜਾ ਸਕਦਾ, ਚਾਹੇ ਉਹ ਕਿਸੇ ਵੀ ਜੈਂਡਰ ਦਾ ਹੋਵੇ, ਚਾਹੇ ਟਰਾਂਸਜੈਂਡਰ ਹੋਵੇ।
ਸੋ ਪਹਿਲਾਂ ਤਾਂ ਅਸੀਂ ਗੱਲ ਕਰ ਲਈਏ ਵੀ Gay ਕਹਿੰਦੇ ਕਿਹਨੂੰ ਆ। Gay ਅਸੀਂ ਉਹਨੂੰ ਕਹਿੰਦੇ ਆ ਜਿਹੜੇ ਮੁੰਡਾ ਮੁੰਡੇ ਦੇ ਪ੍ਰਤੀ ਆਕਰਸ਼ਿਤ ਹੋਵੇ, ਤੇ ਲੈਸਬੀਅਨ ਸ਼ਬਦ ਇੱਕ ਬਣਾਇਆ ਗਿਆ ਜੋ ਕੋਈ ਔਰਤ ਜਿਹੜੀ ਆ ਔਰਤ ਦੇ ਪ੍ਰਤੀ ਜਿਹੜੀ ਆ ਆਕਰਸ਼ਿਤ ਹੋਈ। ਬਾਈਸੈਕਸੁਅਲ ਵੀ ਕਹਿ ਦਿੰਦੇ ਆ ਜਿਹੜੇ ਦੋਨਾਂ ਦੇ ਪ੍ਰਤੀ ਆਕਰਸ਼ਿਤ ਹੁੰਦੇ ਆ, ਤੇ ਟਰਾਂਸਜੈਂਡਰ ਤਾਂ ਸਾਨੂੰ ਪਤਾ ਹੀ ਹੈ, ਹਿਜੜੇ ਵਗੈਰਾ ਆ ਜਾਂਦੇ ਆ। ਜਿਹੜੇ ਤਾਂ ਅਸਲੀ ਹਿਜੜੇ ਆ, ਉਹਨਾਂ ਦੇ ਪ੍ਰਤੀ ਤਾਂ ਮੇਰਾ ਦਿਲ ਪਸੀਚਦਾ, ਉਹਨਾਂ ਦੀ ਜ਼ਿੰਦਗੀ ਵਾਕਈ ਔਖੀ ਆ। ਦੇਖੋ, ਉਹਨਾਂ ਕੋਲ ਨੱਚਣ ਗਾਣ ਦਾ ਕੰਮ ਦਿੱਤਾ, ਜੇ ਕਿਤੇ ਵਧਾਈ ਮਿਲ ਗਈ ਤਾਂ ਵਿਚਾਰਿਆਂ ਦੇ ਘਰ ਚੁੱਲ੍ਹਾ ਜਲ ਜਾਂਦਾ ਹੋਊਗਾ, ਨਹੀਂ ਤਾਂ ਉਹਨਾਂ ਦੇ ਚੁੱਲ੍ਹੇ 'ਚ ਤਾਂ ਅੱਗ ਹੀ ਨਹੀਂ ਪੈਦਾ ਹੁੰਦੀ ਹੋਣੀ। ਕਿੱਥੋਂ ਰੋਟੀ ਬਣੂ, ਕਿੱਥੇ ਜਾਣਗੇ? ਉਹ ਤਾਂ ਵਾਕਈ ਤਰਸ ਦੇ ਪਾਤਰ ਆ, ਔਰ ਉਹਨਾਂ ਦਾ ਸਾਨੂੰ ਹਰ ਇੱਕ ਤਰੀਕੇ ਦੇ ਨਾਲ ਉਹਨਾਂ ਨੂੰ ਕਾਨੂੰਨੀ ਪ੍ਰੋਟੈਕਸ਼ਨ ਦੇਣੀ ਚਾਹੀਦੀ ਹੈ। ਪਰ ਜਿਹੜੇ ਇਹ ਨਕਲੀ ਬਣੇ ਹੋਏ Gay ਨੇ, ਉਦਾਂ ਹੀ ਦਿਮਾਗ ਖਰਾਬ ਹੋਇਆ, ਇਹਨਾਂ ਦੇ ਤਾਂ ਛਿੱਤਰ ਪਰੇਡ ਜ਼ਰੂਰ ਕਰਨੀ ਚਾਹੀਦੀ ਹੈ। ਔਰ ਸਿੱਖ ਸੰਗਠਨਾਂ ਨੇ, ਨਿਹੰਗਾਂ ਨੇ ਬਿਲਕੁਲ ਠੀਕ ਕੀਤਾ, ਮੈਂ ਉਹਨਾਂ ਦੇ ਨਾਲ ਆ ਔਰ ਸਲੂਟ ਕਰਦਾ ਉਹਨਾਂ ਨੂੰ ਕਿ ਉਹਨਾਂ ਨੇ ਸਾਡੇ ਕਲਚਰ ਨੂੰ ਬਚਾ ਲਿਆ ਇੱਥੇ। ਅਸਲ ਦੇ ਵਿੱਚ ਇੱਕ ਗੱਲ ਇਹਦੇ ਵਿੱਚ ਹੋਰ ਵੀ ਆ, ਹੁਣ Gay ਆਉਂਦੇ ਕਿੱਦਾਂ, ਇਹ ਹੈ ਕਿੱਦਾਂ ਸਾਰੀ ਸਿਸਟਮ, ਆਪਾਂ ਇਹਦੇ ਉੱਤੇ ਵੀ ਗੱਲਬਾਤ ਕਰਾਂਗੇ। ਤੇ ਇਹਦੀਆਂ ਸਿਸਟਮ ਦੀਆਂ ਬੁਰਾਈਆਂ ਕੀ ਆ, ਮੈਨੂੰ ਕੀ ਤਕਲੀਫ ਆ ਇਹਦੀ, ਮੈਂ ਤੁਹਾਨੂੰ ਪੂਰੀਆਂ ਉਦਾਹਰਨਾਂ ਦੇ ਨਾਲ ਸਮਝਾਊਂਗਾ। ਦੇਖੋ ਜੀ, ਜਿਹੜੇ ਤਾਂ ਅਸਲੀ ਹਿਜੜੇ ਆ, ਉਹ ਤਾਂ ਹੈਗੇ ਆ ਕੁਦਰਤ ਨੇ ਬਣਾ ਕੇ ਭੇਜੇ ਹੋਏ। ਹਿਜੜਿਆਂ ਦੇ ਆਪਣਾ ਕੋਈ ਨਿਆਣਾ ਨਹੀਂ ਹੁੰਦਾ। ਜਦੋਂ ਕਿਸੇ ਦੇ ਘਰ ਕੋਈ ਖੁਸਰਾ ਜੰਮ ਪੈਂਦਾ ਤੇ ਉਸ ਬੱਚੇ ਨੂੰ ਇਹ ਚੁੱਕ ਕੇ ਲਿਆ ਕੇ ਤਾਂ ਆਪਣੇ ਨਾਲ ਨੱਚਣ ਗਾਣ ਦੇ ਕੰਮ ਦੇ ਵਿੱਚ ਲਾ ਲੈਂਦੇ ਸੀ। ਮੇਰੇ ਵਿਚਾਰ ਦੇ ਵਿੱਚ ਤਾਂ ਇਹ ਜਿਹੜੇ Gay ਗੂ ਕਹੀ ਜਾਂਦੇ ਨੇ, ਨਵੇਂ ਨਵੇਂ ਇਹਨਾਂ ਨੇ ਵਰਡ ਰੱਖ ਲਿਆ, ਹੈਗੇ ਇਹ ਖੁਸਰੇ ਹੀ ਆ, ਪਰ ਚੰਗੇ ਚੰਗੇ ਘਰਾਂ ਦੇ ਵਿੱਚ ਜੰਮ ਪਏ, ਘਰਦਿਆਂ ਨੇ ਜਾਣ ਨਹੀਂ ਦਿੱਤਾ ਤੇ ਕਿਸੇ ਨੂੰ ਪਤਾ ਨਹੀਂ ਲੱਗਿਆ, ਡਾਕਟਰਾਂ ਨਾਲ ਸਲਾਹ ਵੀ ਕਰ ਲਈ ਹੋਊਗੀ, ਪਾਵਰਫੁਲ ਬੰਦੇ ਦਾ ਨਿਆਣਾ ਕੌਣ ਲੈ ਜੂ, ਤੇ ਇਹ ਉਹਨੂੰ ਛੁਪਾਉਣ ਦੀ ਆੜ ਦੇ ਵਿੱਚ, ਲੁਕਾਉਣ ਦੀ ਆੜ ਦੇ ਵਿੱਚ ਇਹ Gay, transgender ਇਦਾਂ ਦੇ ਕਈ ਕੁਛ ਇਹਨਾਂ ਨੇ ਅਲ ਬਲਲ ਜਿਹਾ ਪਾ ਲਿਆ। ਹੋਰ ਇਹਨਾਂ ਨੂੰ ਕੁਛ ਨਹੀਂ ਹੈਗਾ। ਅਸਲੀ ਅਸਲੀ ਆ, ਉਹ ਅਲੱਗ ਆ, ਇਹ ਐਵੇਂ ਜਾਣ ਬੁੱਝ ਕੇ ਬਣੇ ਹੋਏ ਆ ਸਾਰਾ ਸਿਸਟਮ। ਹੁਣ ਅਸੀਂ ਦੇਖਦੇ ਆ, ਇਹਨਾਂ ਦੀ ਕੇਸ ਸਟੱਡੀਜ਼ ਵੀ ਕਰਾਂਗੇ ਆਪਾਂ ਇਸੇ ਪ੍ਰੋਗਰਾਮ ਦੇ ਵਿੱਚ। ਤੇ ਪਹਿਲਾਂ ਤਾਂ ਮੈਂ ਇਹ ਗੱਲ ਦੱਸਦਾ ਵੀ ਕਲਚਰ ਦੇ ਉੱਤੇ ਇਹਦਾ ਹਮਲਾ ਕਿੱਦਾਂ ਹੁੰਦਾ। ਦੇਖੋ, ਜਦੋਂ ਮੈਂ ਕਾਲਜ ਗਿਆ ਤੇ ਫਸਟ ਈਅਰ ਦੇ ਵਿੱਚ ਹੀ ਗਿਆ, ਤੇ ਉਦੋਂ ਕੁ ਜਿਹੜਾ ਨਾ ਉਹ ਸਾਡੇ ਛੋਟੇ ਸ਼ਹਿਰ ਦੇ ਵਿੱਚ ਉਹ ਬੜਾ ਇੱਕ ਚੱਲ ਪਿਆ ਜੀ ਵੈਲੈਂਟਾਈਨ ਡੇ ਦਾ ਚੱਕਰ। ਤੇ ਮੈਨੂੰ ਇੱਕ ਦੋਸਤ ਮੇਰੇ ਨੇ ਦੱਸਿਆ ਵੀ ਅੱਜ ਦੇ ਦਿਨ ਨਾ ਕਿਸੇ ਨਾ ਕਿਸੇ ਕੁੜੀ ਨੂੰ ਕੋਈ ਫੁੱਲ ਦਿੰਦਾ ਹੁੰਦਾ, ਜੇ ਤੁਹਾਨੂੰ ਕੋਈ ਪਸੰਦ ਹੋਵੇ ਤਾਂ ਤੁਸੀਂ ਦੇ ਸਕਦੇ ਆ ਤੇ ਆਪਣਾ ਪ੍ਰਪੋਜ਼ ਕਰ ਸਕਦੇ ਆ ਤੁਸੀਂ। ਮੈਂ ਉਹਨੂੰ ਨਾਲ ਦੀ ਨਾਲ ਪੁੱਛ ਲਿਆ, ਕਿਉਂਕਿ ਮੇਰਾ ਜਗਿਆਸੂ ਸੁਭਾਅ ਸ਼ੁਰੂ ਤੋਂ ਹੀ ਸੀ। ਉਹ ਮੈਂ ਕਿਹਾ, ਭਾਈ, ਇਹ ਕੋਈ ਕਾਨੂੰਨੀ ਪ੍ਰੋਟੈਕਸ਼ਨ ਆ? ਇਦਾਂ ਤਾਂ ਨਹੀਂ ਹੈਗਾ ਵੀ ਅਸੀਂ ਅੱਜ ਫੁੱਲ ਦਿੱਤਾ ਤੇ ਸਾਨੂੰ ਪ੍ਰਿੰਸੀਪਲ ਜਿਹੜਾ ਉਸ ਕਾਲਜ ਤੋਂ ਕੱਢ ਦਊਗਾ, ਕਿਉਂਕਿ ਹਾਂ ਕੋਈ ਕਾਨੂੰਨ ਆ ਕਿ ਇਹ ਦਿਨ ਤੁਹਾਨੂੰ ਆਪਾਂ ਦੇ ਦਿੱਤਾ, ਇਦਾਂ ਤੁਸੀਂ ਜੋ ਮਰਜ਼ੀ ਕਰੋ, ਜਿਹਨੂੰ ਮਰਜ਼ੀ ਪ੍ਰਪੋਜ਼ ਕਰੋ, ਨਾ ਉਹਨਾਂ ਦੇ ਘਰ ਦੇ ਕੁਝ ਕਹਿਣਗੇ, ਨਾ ਕਾਲਜ ਵਾਲੇ ਕੁਝ ਕਹਿਣਗੇ ਤੇ ਨਾ ਹੀ ਪੁਲਿਸ ਕੁਝ ਕਹੂਗੀ। ਉਹਨੇ ਤਾਂ ਮੈਨੂੰ ਕਹਿ ਤਾ, ਆਹੋ ਵੀ ਇਹ ਮਨਾਉਂਦੇ ਆ, ਇਦਾਂ ਹੀ ਆ। ਪਰ ਮੇਰੇ ਗੱਲ ਗਲੇ ਨਹੀਂ ਉਤਰੀ। ਮੈਂ ਆਪਣੇ ਤਾਏ ਦੇ ਮੁੰਡੇ ਕੋਲ ਗਿਆ, ਵੱਡਾ ਸੀ, ਟੀਚਰ ਸੀ। ਮੈਂ ਉਹਨੂੰ ਪੁੱਛਿਆ ਜਾ ਕੇ, "ਭਾਜੀ, ਵੀ ਏਦਾਂ ਏਦਾਂ ਕੋਈ ਦਿਨ ਹੈਗਾ?" ਉਹ ਕਹਿੰਦਾ, "ਪਾਗਲਾ, ਕਿਤੇ ਛਿੱਤਰ ਪਰੇਡ ਨਾ ਕਰਾ ਬੈਠੀਂ, ਸਾਡਾ ਤਾਂ ਸ਼ਹਿਰ ਵੀ ਛੋਟਾ ਹੀ ਆ, ਏਦਾਂ ਦਾ ਕੋਈ ਦਿਨ ਨਹੀਂ ਹੁੰਦਾ, ਇਹ ਐਵੇਂ ਇਹਨਾਂ ਨੇ ਕੰਜਰਖਾਨਾ ਜਿਹਾ ਇੱਕ ਬਣਾ ਲਿਆ ਨਵੇਂ ਜ਼ਮਾਨੇ ਨਾਲ।" ਸੋ ਉਦੋਂ ਤੋਂ ਐਡਾਂ ਆਣੀਆਂ ਸ਼ੁਰੂ ਹੋ ਗਈਆਂ, ਫਿਰ ਉਹ ਟੈਡੀ ਆਣੇ ਸ਼ੁਰੂ ਹੋ ਗਏ, ਫਿਰ ਚਾਕਲੇਟ ਡੇ, ਸਲੈਪ ਡੇ, ਕੀ ਕੀ ਹੁੰਦਾ ਹੁੰਦਾ, ਤੇ ਨਾਲ ਦੀ ਨਾਲ ਉਹ ਕਾਰਡ ਵੀ ਆਣੇ ਸ਼ੁਰੂ ਹੋ ਗਏ ਸੀ ਉਦੋਂ ਤੱਕ। ਮਤਲਬ 3-4 ਸਾਲ ਦੇ ਵਿੱਚ ਏਦਾਂ ਏਦਾਂ ਹੁੰਦਾ ਗਿਆ। ਸੋ ਭਾਈ ਸਾਹਿਬ ਜੀ, ਅਸੀਂ ਤਾਂ ਕਿਸੇ ਨੂੰ ਨਹੀਂ ਦਿੱਤਾ ਏਦਾਂ ਦਾ ਕੰਮ, ਤੇ ਨਾ ਹੀ ਅਸੀਂ ਏਦਾਂ ਦੇ ਕੰਮ ਕਰਦੇ ਸੀ। ਸੋ ਡਰਦੇ ਵੀ ਸੀਗੇ ਅਸੀਂ, ਸਮਾਜ ਦਾ ਡਰ ਸੀ, ਚੰਗੇ ਰਹਿ ਗਏ, ਬਚ ਗਏ। ਤੇ ਜਦੋਂ ਮੈਂ, ਇਹ ਗੱਲ ਉਦੋਂ ਦੀ ਆ ਜਦੋਂ ਮੈਂ ਫਸਟ ਈਅਰ 'ਚ ਕਾਲਜ ਗਿਆ ਸੀ, ਤੇ ਜਦੋਂ ਮੈਂ ਕਾਲਜ ਕੰਪਲੀਟ ਕਰਕੇ ਬੀਐਡ ਕੰਪਲੀਟ ਕਰ ਲਈ ਤੇ ਪੜ੍ਹਾਉਣ ਵਾਸਤੇ ਸਕੂਲ ਦੇ ਵਿੱਚ ਗਿਆ, ਤੁਸੀਂ ਹੈਰਾਨ ਹੋ ਜਾਓਗੇ, ਮੈਨੂੰ ਥਰਡ ਕਲਾਸ ਦਾ ਬੱਚਾ, ਫੀਮੇਲ ਚਾਈਲਡ ਤੋਂ ਲੈ ਕੇ 10th ਤੱਕ ਦੀ ਫੀਮੇਲ ਜਿਹੜੇ ਬੱਚੇ ਮੇਰੇ ਸਟੂਡੈਂਟ ਸੀ, ਉਹ ਚਾਕਲੇਟ ਜਿਹੜੇ ਆ ਉਹ ਦਿੰਦੇ ਹੁੰਦੇ ਸੀ ਕਿ ਅੱਜ ਚਾਕਲੇਟ ਡੇ ਹੈ ਜੀ sir, happy chocolate day, happy teddy day। ਤੋ ਮੈਂ ਬੜਾ ਹੈਰਾਨ ਹੁੰਦਾ ਸੀ, ਮੈਂ ਕਿਹਾ ਯਾਰ, ਇਹ ਹੁਣ ਥਰਡ ਕਲਾਸ ਵਾਲੇ ਬੱਚੇ ਦਾ ਵੀ ਇਹ ਤਾਂ ਇਸ ਪਾਸੇ ਧਿਆਨ ਨਹੀਂ ਜਾ ਸਕਦਾ। ਮੇਰੇ ਥੋੜ੍ਹਾ ਜਿਹਾ ਤਾਂ ਮੇਰੇ ਵੀ ਨੈਗੇਟਿਵ ਆਇਆ ਮਨ 'ਚ, ਪਰ ਮੈਂ ਉਹਨੂੰ ਸਾਰਾ ਦੇਖਿਆ, ਮੈਂ ਫਿਰ ਉਹਨਾਂ ਨੂੰ ਬੁਲਾ ਕੇ ਪੁੱਛਿਆ ਤੇ ਸਮਝ ਆਈ ਵੀ ਇਹਨਾਂ ਨੂੰ ਵੈਲੈਂਟਾਈਨ ਡੇ ਵੀ ਇਦਾਂ ਲੱਗਣ ਲੱਗ ਪਿਆ ਕਿ ਜਿੱਦਾਂ ਦੀਵਾਲੀ ਦੁਸ਼ਹਿਰੇ ਵਰਗਾ ਸਾਡਾ ਕੋਈ ਸੈੱਟ ਉਹ ਧਾਰਮਿਕ ਕੋਈ ਜਿਹੜਾ ਹੈਗਾ ਉਹ ਫੰਕਸ਼ਨ ਆ, ਤਿਉਹਾਰ ਆ, ਕੋਈ ਰਿਲੀਜੀਅਸ ਫੈਸਟੀਵਲ ਆ, ਤੇ ਉਹ ਸਾਡੇ ਕਲਚਰ ਦਾ ਹਿੱਸਾ ਬਣ ਗਿਆ। ਜੇ ਅਸੀਂ ਨਹੀਂ ਰੋਕਿਆ, ਹਾਲੇ ਫੇਰ ਵੀ ਸ਼ੁਕਰ ਹੈ ਕਿ ਥੋੜ੍ਹੇ ਬਹੁਤੇ ਉਹਦਾ ਵੀ ਵਿਰੋਧ ਕਰਦੇ ਸੀ, ਪਰ ਮਸ਼ਹੂਰੀ ਇੰਨੀ ਜ਼ਿਆਦਾ ਕੀਤੀ, ਹਰ ਵੇਲੇ ਟੀਵੀ ਤੇ ਹੈਪੀ ਵੈਲੈਂਟਾਈਨ ਡੇ, ਕਿਤੇ ਗਾਣੇ ਚੱਲਦੇ ਪਏ ਰੇਡੀਓ ਤੇ, ਕਿਤੇ ਕੁਛ, ਕਿਤੇ ਕੁਛ, ਉਹ ਸਾਡੇ ਕਲਚਰ ਦਾ ਹਿੱਸਾ ਬਣ ਗਿਆ। ਮੈਨੂੰ ਉਹ ਇਨੋਸੈਂਟਲੀ ਦੇਣ ਆਉਂਦੇ ਹੁੰਦੇ ਸੀ ਚਾਕਲੇਟ, ਉਹਨਾਂ ਦੀ ਭਾਵਨਾ ਮਾੜੀ ਨਹੀਂ ਸੀ। ਸੋ ਮੈਂ ਬੱਚਿਆਂ ਨੂੰ ਪਿਆਰ ਪੁਚਕਾਰ ਕੇ ਉਹਨਾਂ ਨੂੰ ਸਮਝਾਇਆ ਵੀ ਇਹ ਸਾਡਾ ਕਲਚਰ ਨਹੀਂ ਹੈ। ਸੋ ਜੇ ਗੇ ਵਾਲਿਆਂ ਨੂੰ ਨਾ ਰੋਕਿਆ ਗਿਆ ਤੇ ਫਿਰ ਘਰ ਘਰ ਗੇ ਆ ਜਾਣੇ ਆ, ਫਿਰ ਮਾਰਦੇ ਰਹੋ ਤਾੜੀਆਂ ਜਾ ਜਾ ਕੇ। ਉਹਨੇ ਭਾਈ ਗੇ ਕਲਚਰ। ਉਹ ਦੂਜੀ ਗੱਲ ਹੋਰ, ਜਦੋਂ ਕਿਸੇ ਚੀਜ਼ ਦੀ ਲਤ ਲੱਗ ਜਾਂਦੀ ਹੈ ਨਾ, ਫਿਰ ਐਂਟੀ ਸੋਸ਼ਲ ਐਲੀਮੈਂਟ ਵੀ ਉਹਦੇ ਵਿੱਚ ਆ ਜਾਂਦੇ ਆ। ਉਹ ਭਾਈ ਸਾਹਿਬ ਜੀ, ਹਾਲੇ ਤਾਂ ਇਹ ਜੋਤਸ਼ੀਆਂ ਪੰਡਤਾਂ ਦੇ ਹੱਥ ਨਹੀਂ ਇਹ ਮਾਮਲਾ ਲੱਗਿਆ, ਜਿੱਦਣ ਕਿਤੇ ਲੱਗ ਗਿਆ, ਉਹਨਾਂ ਨੇ ਤਾਂ ਇਹਦੇ ਨਾਂ ਤੇ ਗੇ ਯੰਤਰ ਬਣਾ ਦੇਣੇ ਆ। ਉਹ ਲੋਕਾਂ ਦੇ ਗਲ ਗਲ ਪਵਾਉਣੇ ਸ਼ੁਰੂ ਕਰ ਦੇਣੇ ਆ ਵੀ ਜੇ ਆਪਣੇ ਨਿਆਣੇ ਨੂੰ ਬਚਾਉਣਾ ਚਾਹੁੰਦੇ ਹੋ ਗੇ ਬਣਨ ਤੋਂ, तो फलाने फलाने ਬੰਦੇ ਦਾ ਗੇ सुरक्षा यंत्र पहने और अपने बच्चे को गे बनने से बचाएं चुटकियों में। ਹੋਰ ਤਾਂ ਹੋਰ, ਇਹਨਾਂ ਨੇ ਜਿਹੜੇ ਸਾਡੇ ਪ੍ਰਾਈਵੇਟ ਪਾਰਟਸ ਆ, ਉਹ ਸੋਨੇ ਚਾਂਦੀ ਦੇ ਬਣਵਾ ਕੇ ਬਹਾਣ ਲੱਗ ਪੈਣੇ ਆ ਕਿ ਆਹ ਗੰਗਾ 'ਚ, ਸੌਰੀ, ਜਿਹੜੇ ਕਿਸੇ ਨਹਿਰ 'ਚ ਬਹਾ ਆਓ ਜਾ ਕੇ, ਤੇ ਕਿਸੇ ਪਿੱਪਲ ਥੱਲੇ ਰੱਖ ਆਓ, ਕਿਤੇ ਤੁਸੀਂ ਓਦਾਂ ਚੜ੍ਹਾ ਆਓ ਤੇ ਤੁਹਾਡਾ ਬੱਚਾ ਮੁਕਤ ਹੋਊਗਾ, ਚੱਕ ਕੇ ਤਾਂ ਬਾਕੀ ਅਸੀਂ ਆਪ ਹੀ ਲੈ ਕੇ ਜਾਣੇ ਆ ਫਿਰ।
ਸੋ ਇਦਾਂ ਦੇ ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਜੇ ਇਹਨਾਂ ਨੂੰ ਨਾ ਰੋਕਿਆ ਤੇ ਆਉਣ ਵਾਲੇ ਟਾਈਮ 'ਚ ਤੁਸੀਂ ਇਦਾਂ ਦੇ ਕਈ ਬੰਦਿਆਂ ਨੇ ਆਪਣੇ ਡੇਰੇ ਜਮਾ ਲੈਣੇ ਆ। ਸੋ ਭਾਈ, ਇਹਨਾਂ ਨੂੰ ਆਪਣੀ ਸੁਸਾਇਟੀ 'ਚ ਐਂਟਰ ਨਾ ਹੋਣ ਦਿਓ। ਹੁਣ ਅਗਲੀ ਗੱਲ ਕਰਦੇ ਆਂ ਵੀ ਇਹ ਗੇ ਬਣਦੇ ਕਿੱਦਾਂ ਹੈਗੇ ਆ, ਕੀ ਇਹਨਾਂ ਦੇ ਪਿੱਛੇ ਦੀ ਮਾਨਸਿਕਤਾ ਹੈਗੀ ਆ। ਦੇਖੋ, ਮੈਂ ਦੋ ਕੇਸ ਸਟੱਡੀ ਕਰ ਲੈਨਾ ਜਿਹੜੇ ਮੈਂ ਆਪਣੇ ਅੱਖੀਂ ਗੇ ਦੇਖੇ ਆ। ਇੱਕ ਗੇ ਸੀ ਛੋਟੇ ਸ਼ਹਿਰ ਦਾ ਉਹ ਮੁੰਡਾ ਜਿਹੜਾ 80 ਦੇ ਦਸ਼ਕ ਦੇ ਵਿੱਚ ਪੈਕ, ਪੰਜਾਬ ਇੰਜੀਨੀਅਰਿੰਗ ਕਾਲਜ ਚੰਡੀਗੜ੍ਹ ਤੋਂ ਉਹਨੇ ਕੰਪਿਊਟਰ ਦੀ ਇੰਜੀਨੀਅਰਿੰਗ ਕੀਤੀ ਸੀ। ਬਹੁਤ ਹੈਂਡਸਮ ਮੁੰਡਾ ਸੀ, 6 ਫੁੱਟਾ ਮੁੰਡਾ, 6 ਫੁੱਟ ਤੋਂ ਵੀ ਪਲੱਸ ਹੀ ਹੋਣਾ, ਗੋਰਾ ਚਿੱਟਾ, ਕੁੜੀਆਂ ਮਰਦੀਆਂ ਸੀ ਉਹਦੇ ਉੱਤੇ, ਬੜੀ ਪਰਸਨੈਲਿਟੀ ਸੀ, ਬੜਾ ਇੰਟੈਲੀਜੈਂਟ ਸੀ, ਗੋਲਡ ਮੈਡਲਿਸਟ ਸੀ, ਚੰਗੇ ਪਰਿਵਾਰ ਦਾ। ਔਰ ਉਹਨਾਂ ਦੇ ਪਰਿਵਾਰ ਦੇ ਵਿੱਚ ਅਸੀਂ ਤਾਂ ਕੋਈ ਦੇਖਿਆ ਨਹੀਂ ਕੋਈ ਗੇ ਗੂ ਹੋਵੇ, ਨਾ ਹੀ ਕਦੀ ਸੁਣਿਆ ਕੋਈ। ਚੰਗੇ ਭਲੀ ਕੁੜੀ ਦੇ ਨਾਲ ਉਹਦਾ ਵਿਆਹ ਹੋਇਆ, DMC ਦੀ ਡਾਕਟਰ ਸੀ ਕੁੜੀ, ਉਹਦੇ ਘਰ ਆਪਣੀ ਅੱਗੇ ਬੱਚਾ ਵੀ ਹੋਇਆ, ਕੁੜੀ ਵੀ ਪੈਦਾ ਹੋਈ। ਪਤਾ ਨਹੀਂ ਲੱਗਿਆ ਕਦੋਂ ਗੇ ਕਨਵਰਟ ਹੋ ਗਿਆ ਔਰ ਲਾਲੀਆਂ ਲਿਪਸਟਿਕਾਂ ਲਾਉਣ ਲੱਗ ਪਿਆ ਤੇ ਫਿਰ ਉਹਦਾ ਹੌਲੀ ਹੌਲੀ ਕਰਕੇ ਤਲਾਕ ਵੀ ਹੋ ਗਿਆ, ਗ੍ਰਸਤੀ ਵੀ ਤਬਾਹ ਹੋ ਗਈ। ਸੋ ਜਲੰਧਰ ਦੇ ਪ੍ਰੈਸਟੀਜੀਅਸ ਕਾਲਜ ਦੇ ਵਿੱਚ ਉਹ ਪੜ੍ਹਾਉਂਦਾ ਰਿਹਾ, ਮੁਕੇਰੀਆਂ ਦੇ ਵਿੱਚ ਉਹਨੇ ਆਪਣਾ ਇੰਸਟੀਚਿਊਟ ਖੋਲ੍ਹਿਆ ਹੋਇਆ ਸੀ। ਹੋਰ ਤਾਂ ਹੋਰ ਅਮਰੀਕਾ ਵੀ ਜਾਂਦਾ ਸੀਗਾ, ਵਾਈਫ ਵੀ ਉਹਦੀ ਫੋਰਨ ਚਲੀ ਗਈ ਹੋਈ ਸੀ, ਸਾਰਾ ਕੁਝ ਬਹੁਤ ਮਲਾਈਦਾਰ ਸੀ, ਕੋਈ ਗਰੀਬੀ ਦੀ ਗੱਲ ਨਹੀਂ ਸੀ। ਮੈਂ ਇਹ ਗੱਲ ਤਾਂ ਸੁਣਾਈ ਕਿਉਂਕਿ ਕੁਝ ਵਿਦਵਾਨ ਇਹ ਵੀ ਕਹਿੰਦੇ ਜੀ ਵੀ DNA 'ਚ ਪਰਿਵਰਤਨ ਹੋ ਜਾਂਦਾ। ਹੁਣ ਇਸ ਸਹੁਰੇ ਦੇ DNA 'ਚ ਕਦੋਂ ਪਰਿਵਰਤਨ ਹੋ ਗਿਆ? ਇਹਦੀ ਕੁੜੀ ਜੰਮ ਪਿਆ, ਫੇਰ ਕਾਹਦਾ DNA ਬਦਲ ਗਿਆ ਇਹਦਾ? ਤੇ ਜਦੋਂ ਇਹਦਾ ਕੇਸ ਸਟੱਡੀ ਕਰਦੇ ਆ ਵੀ ਕਿੱਦਾਂ ਹੋ ਗਿਆ, ਮੈਂ ਸਾਰੀ ਖੋਜ ਕੀਤੀ, ਇਹ ਬੰਦਾ ਮਾਡਲਿੰਗ ਦੇ ਚੱਕਰਾਂ 'ਚ ਪੈ ਗਿਆ ਔਰ ਬੰਬੇ, ਬੰਗਲੌਰ ਵਗੈਰਾ ਜਾਣ ਲੱਗ ਪਿਆ, ਕਿਉਂਕਿ ਕੰਪਿਊਟਰ ਸਾਇੰਸ ਇਹਨੇ ਕੀਤੀ ਸੀ। ਉੱਥੇ ਜਾ ਕੇ ਉਦਾਂ ਹੀ ਤੁਰਨ ਲੱਗ ਪਿਆ ਤੇ ਮਾਡਲਾਂ ਵਰਗਾ ਸਾਰਾ ਬਾਣਾ ਬਣਾ ਲਿਆ ਤੇ ਸਭ ਕੁਝ ਕਰਦੇ ਕਰਦੇ। ਔਰ ਦੂਸਰਾ ਕੀ ਹੈ, ਇਹ ਲੋਕਾਂ ਦੇ ਵਿੱਚ ਇੱਕ ਨਾ ਮਾਨਸਿਕਤਾ ਹੁੰਦੀ ਹੈ ਕੁਝ ਡਿਫਰੈਂਟ, ਅਲੱਗ ਕਰਨ ਦੀ, ਕ੍ਰੀਏਟਿਵ ਮਾਈਂਡ ਹੁੰਦਾ, ਪਰ ਇਹ ਨੈਗੇਟਿਵ ਕ੍ਰੀਏਟੀਵਿਟੀ ਵਾਲੇ ਪਾਸੇ ਨੂੰ ਪੈ ਗਿਆ। ਜਿੰਨੇ ਵੀ ਇਹ ਗੇ ਗੂ ਹੈਗੇ, ਸਾਰੇ ਨੈਗੇਟਿਵ ਕ੍ਰੀਏਟੀਵਿਟੀ ਵਾਲੇ ਪਾਸੇ ਪੈ ਜਾਂਦੇ ਆ, ਤਾਂ ਇਹ ਗੇ ਬਣਦੇ ਆ ਵੀ ਕੁਝ ਨਵਾਂ ਕਰੀਏ। ਜਿੱਦਾਂ IIT ਦੇ ਅਸੀਂ ਕਈ ਇੰਜੀਨੀਅਰਾਂ ਨੂੰ ਦੇਖਦੇ ਆ, ਉਹ ਗਏ ਉੱਥੇ ਇੰਜੀਨੀਅਰਿੰਗ ਕਰਨ, ਘਰਦਿਆਂ ਦੇ ਪੈਸੇ ਖਰਚਾਏ, ਸੀਟ ਨੂੰ ਤੁਸੀਂ ਰਿਜ਼ਰਵ ਕਰ ਲਿਆ ਆਪਣੇ ਨਾਂ ਦੇ ਉੱਤੇ, ਕੋਈ ਹੋਰ ਹੀ ਆ ਕੇ ਕਰ ਲੈਂਦਾ ਜੇ ਤੁਸੀਂ ਸਾਧੂ ਹੀ ਬਣਨਾ ਸੀਗਾ ਜਾਂ ਕੁਝ ਹੋਰ ਬਣਦੇ ਗਏ। ਸੋ ਭਾਈ, ਇਸ ਬੰਦਾ, ਇਹ ਪਾਤਰ ਸਾਡੀ ਸਿੰਪਥੀ ਦਾ ਹੱਕਦਾਰ ਨਹੀਂ, ਇਹਦੇ ਤਾਂ ਛਿੱਤਰ ਹੀ ਪੈਣੇ ਚਾਹੀਦੇ ਸੀ। ਔਰ ਸਮਾਜ ਨੂੰ ਇਹਨੇ ਖਰਾਬ ਕੀਤਾ। ਉਸ ਆਲੇ ਦੁਆਲੇ ਦੇ ਪਤਾ ਨਹੀਂ ਕਿੰਨੇ ਮੁੰਡੇ ਆਪਣੇ ਇਨਫਲੂਐਂਸ 'ਚ ਲੈ ਕੇ ਤੇ ਗੇ ਵਾਲੇ ਪਾਸੇ ਨੂੰ ਤੋਰ ਦਿੱਤੇ। ਉਹ ਚੰਗੇ ਭਲੇ ਮੁੰਡੇ ਜਿਹੜੇ ਛਾਤੀਆਂ ਕੱਢ ਕੱਢ ਕੇ ਐਨ ਡੌਲੇ ਦਿਖਾ ਦਿਖਾ ਕੇ ਤੁਰਦੇ ਸੀ, ਉਹ ਐਂ ਹੱਥ ਕਰਨ ਲੱਗ ਪਏ ਸਾਰੇ। ਕਮਾਲ ਦਾ ਇਸ ਬੰਦੇ ਨੇ ਯੋਗਦਾਨ ਦਿੱਤਾ। ਐਡਾ ਪੜ੍ਹਿਆ ਲਿਖਿਆ ਬੰਦਾ ਹੋ ਕੇ ਸੁਸਾਇਟੀ ਨੂੰ ਕੀ ਯੋਗਦਾਨ ਦੇ ਕੇ ਗਿਆ? ਕੋਈ ਵਧੀਆ ਇੰਜੀਨੀਅਰ ਤਾਂ ਇਹਦਾ ਬਣਾਇਆ ਨਹੀਂ, ਹਾਂ ਗੇ ਤਾੜੀਆਂ ਮਾਰਨ ਵਾਲੇ ਜ਼ਰੂਰ ਪੈਦਾ ਕਰਕੇ ਚਲਾ ਗਿਆ।
ਸੋ ਹੁਣ ਦੁਨੀਆ 'ਚ ਹੈ ਨਹੀਂ, ਵੈਸੇ ਮੈਨੂੰ ਇਹ ਗੱਲ ਨਹੀਂ ਕਹਿਣੀ ਚਾਹੀਦੀ ਸੀ, ਪਰ ਮੈਂ ਬੜਾ ਦੁਖੀ ਹੋ ਕੇ ਕਹਿ ਰਿਹਾ, ਕਿਉਂਕਿ ਇਹ ਸਮਾਜ ਦੇ ਵਿੱਚ ਅਸੀਂ ਅਲਾਉ ਨਹੀਂ ਕਰ ਸਕਦੇ ਵੀ ਇਦਾਂ ਦੇ ਬੰਦੇ ਆ ਜਾਣ। ਥੋੜ੍ਹਾ ਜਿਹਾ ਕਠੋਰ ਬਣਨਾ ਪਊਗਾ ਸਾਨੂੰ, ਸਖਤ ਬਣਨਾ ਪਊ। ਦੂਜਾ ਕੇਸ ਹੈਗਾ ਉਸ ਮੁੰਡੇ ਦਾ, ਜਿਹੜਾ ਵਿਚਾਰਾ ਰਾਮਲੀਲਾ ਦੇ ਵਿੱਚ ਡਾਂਸ ਕਰਦਾ ਸੀ ਕੁੜੀ ਬਣ ਕੇ, 8ਵੀਂ ਕਲਾਸ ਪੜ੍ਹਦਾ ਸੀ। ਉਹ ਭਾਵ ਪੈਦਾ ਕਰਦਾ ਕਰਦਾ, ਰੋਜ਼ ਭਾਵ ਪੈਦਾ ਕਰਦਾ ਸੀ ਵੀ ਮੈਂ ਕੁੜੀ ਲੱਗਾਂ, ਜੇ ਸੀਤਾ ਦਾ ਰੋਲ ਕਰਾਂ ਤੇ ਮਾਤਾ ਸੀਤਾ ਵਰਗਾ ਹੀ ਫੀਲਿੰਗ ਮੇਰੇ ਵਿੱਚੋਂ ਆਵੇ, ਜੇ ਡਾਂਸ ਕਰਾਂ ਉੱਥੇ ਜਾ ਕੇ ਰੋਜ਼ ਨਵੇਂ ਗਾਣੇ ਤੇ ਨਵਾਂ ਡਾਂਸ, ਥੱਲਿਓਂ ਤਾੜੀਆਂ ਮਿਲਦੀਆਂ ਸੀ, ਉਤਸ਼ਾਹਿਤ ਹੁੰਦਾ ਗਿਆ। ਸਾਨੂੰ ਵੀ ਜਦੋਂ ਤਾੜੀਆਂ ਮਿਲਦੀਆਂ ਤੇ ਅਸੀਂ ਵੀ ਉਤਸ਼ਾਹਿਤ ਹੋ ਜਾਂਦੇ ਹਾਂ ਤੇ ਅਸੀਂ ਭਾਵ ਭਰਦੇ ਹਾਂ ਉਹਦੇ ਵਿੱਚ। ਉਹ ਭਾਵ ਵਿਭੋਰ ਹੋ ਕੇ ਭਰਦਾ ਭਰਦਾ ਚੱਲਣ ਲੱਗ ਪਿਆ ਉਦਾਂ ਹੀ ਵੀ ਮੈਂ ਲੱਗਾ ਹੀ ਕੁੜੀ। ਥੋੜ੍ਹਾ ਜਿਹਾ ਮਾਨਸਿਕ ਸਤਰ 'ਚ ਮਾੜਾ ਮੋਟਾ ਤਾਂ ਫਰਕ ਪਿਆ ਹੋਊ, ਪਰ ਜ਼ਿਆਦਾ ਉਹਦੇ ਨਾਲ ਧੱਕਾ ਹੋ ਗਿਆ, ਕਿਉਂਕਿ ਉਹ ਇੱਕ ਗਰੀਬ ਤਬਕੇ 'ਚੋਂ ਆਂਦਾ ਸੀ। ਜਿਸ ਜਗ੍ਹਾ 'ਚ ਉਹ ਰਹਿੰਦਾ ਸੀ, ਆਲੇ ਦੁਆਲੇ ਦਾ ਮੁਹੱਲਾ ਵੀ ਡਰੱਗ ਐਡਿਕਟ ਔਰ ਸ਼ਰਾਬੀਆਂ ਦਾ, ਅਮਲੀਆਂ ਦਾ ਮੁਹੱਲਾ ਸੀ। ਔਰ ਮੈਨੂੰ ਛਾਣਬੀਨ ਕਰਨ ਤੇ ਪਤਾ ਲੱਗਿਆ ਕਿ ਉਹ ਬੱਚਾ ਉਦੋਂ ਮਿਸਯੂਜ਼ ਹੋ ਗਿਆ ਕਿਸੇ ਕੋਲੋਂ। ਸ਼ਰਾਬੀ ਸ਼ਰੂਬੀ ਨੂੰ ਕੁਛ ਹੋਰ ਨਹੀਂ ਲੱਭਾ ਤੇ ਉਹਨੇ ਉਹਨੂੰ ਹੀ ਮਿਸਯੂਜ਼ ਕਰ ਲਿਆ। ਤੇ ਫਿਰ ਥੋੜ੍ਹਾ ਜਿਹਾ ਉਹਨੂੰ ਪੈਸਿਆਂ ਦਾ ਝੱਸ ਪੈ ਗਿਆ। ਰਾਮਲੀਲਾ 'ਚ ਵੀ ਪੈਸੇ ਮਿਲਦੇ ਸੀ ਉਹਨੂੰ, ਲੋਕੀ ਉਹਨੂੰ ਇਨਾਮ ਦਿੰਦੇ ਸੀ ਤੇ ਦੂਜੇ ਪਾਸੇ ਵੀ ਪਤਾ ਨਹੀਂ ਕਦੋਂ ਉਹ ਹੌਲੀ ਹੌਲੀ ਕਰਦਾ ਮਜਬੂਰੀ ਵੱਸ ਜਾਂ ਕਿੱਦਾਂ ਵੀ ਉਹ ਕਨਵਰਟ ਹੁੰਦਾ ਗਿਆ। ਇਹ ਪਾਤਰ ਜਿਹੜਾ ਸਾਡੀ ਸਿੰਪਥੀ ਦਾ ਹੱਕਦਾਰ ਆ, ਇਹਨੂੰ ਸਾਨੂੰ ਬਚਾ ਸਕਦੇ ਸੀ ਅਸੀਂ। ਸਮਾਜ ਨੂੰ ਚਾਹੀਦਾ ਸੀ, ਜਿਹੜੇ ਉਹਦੇ ਸਮਾਜ ਦੇ ਲੀਡਰ ਸੀ, ਬੱਚੇ ਸੀ ਨਾਲ ਉਹਦੇ ਘੁੰਮਦੇ, ਬਾਕੀਆਂ ਵੱਡਿਆਂ ਨੂੰ ਦੱਸਦੇ ਵੀ ਇਹਦੀ ਮਦਦ ਕਰ ਦਿਓ, ਔਰ ਬਾਕੀਆਂ ਨੂੰ ਵੀ ਕਰਨੀ ਚਾਹੀਦੀ ਸੀ, ਪਰ ਨਾ ਕਿ ਉਹਨੂੰ ਇੱਕ ਉਪਹਾਸ ਦਾ ਪਾਤਰ ਬਣਾ ਕੇ ਛੱਡ ਦਿੱਤਾ ਗਿਆ। ਸੋ ਉਹ ਇੱਕ ਕਲਾਕਾਰ ਦਾ ਦੁਖਦ ਅੰਤ ਹੋਇਆ, ਨਹੀਂ ਤਾਂ ਉਹ ਬੰਦਾ ਬਹੁਤ ਅੱਗੇ ਤੱਕ ਜਾਣਾ ਚਾਹੀਦਾ ਸੀ, ਉਹ 'ਚ ਕਲਾ ਸੀ। ਹੁਣ ਅਗਲੀ ਗੱਲ ਕਰਦੇ ਹਾਂ ਵੀ ਇਹ ਗੇ ਦੇ ਵਿੱਚ ਸਾਇੰਟੀਫਿਕ ਰੀਜ਼ਨ ਕੀ ਹੈ। ਦੇਖੋ, ਟੈਸਟੋਸਟੀਰੋਨ ਲੈਵਲ ਇੱਕ ਮਰਦਾਨਾ ਹਾਰਮੋਨ ਹੁੰਦਾ ਬੰਦੇ 'ਚ। ਇਹ ਹਾਰਮੋਨ ਜਿਹੜਾ ਬਾਡੀ 'ਚ ਘਟਣਾ ਨਹੀਂ ਚਾਹੀਦਾ। ਜਦੋਂ ਇਹ ਹਾਰਮੋਨ ਘਟਦਾ ਤੇ ਉਦਾਂ ਵੀ ਮਰਦਾਨਾ ਕਮਜ਼ੋਰੀ ਆਂਦੀ ਹੈ, ਹੋਰ ਕਈ ਕੁਛ ਹੁੰਦਾ। ਤਾਂ ਪਹਿਲਾ ਟੈਸਟ ਤਾਂ ਇਹੀ ਹੈ, ਜੇ ਤੁਹਾਡੇ ਨਿਆਣੇ ਦੇ ਵਿੱਚ ਕੋਈ ਇਦਾਂ ਦਾ ਲੱਛਣ ਲੱਗਦਾ ਤੇ ਪਹਿਲਾਂ ਇਹ ਆਪ ਹੀ ਭਾਵੇਂ ਟੈਸਟ ਕਰਾ ਲਓ, ਡਾਕਟਰ ਨੂੰ ਵੀ ਪੁੱਛਣ ਦੀ ਲੋੜ ਨਹੀਂ, ਕੋਈ ਬਹੁਤਾ ਮਹਿੰਗਾ ਟੈਸਟ ਨਹੀਂ ਹੁੰਦਾ। ਜੇ ਇਹਦੇ 'ਚ ਕਮੀ ਪੇਸ਼ੀ ਆਈ ਆ, ਕੁੜੀਆਂ 'ਚ ਜੇ ਵੱਧ ਗਿਆ ਤਾਂ ਉਹਨਾਂ ਵਿੱਚ ਕਮੀ ਪੇਸ਼ੀ ਆ ਜਾਣੀ ਹੈ, ਤੇ ਇੱਧਰ ਹੋ ਗਿਆ ਤਾਂ ਤਾਂ। ਬਾਕੀ ਆਪਾਂ ਇਹ ਮੰਨੀਏ ਵੀ ਕਿ ਕੁਛ ਹਾਰਮੋਨਲ ਡਿਜ਼ੀਜ਼ਸ ਹੁੰਦੀਆਂ ਵੀ ਆ, ਪਰ ਇਹ ਜ਼ਿਆਦਾ ਹਾਰਮੋਨਲ ਡਿਜ਼ੀਜ਼ਸ ਨਹੀਂ ਹੈਗੀਆਂ, ਇਹ ਸਿਰਫ ਆਪਣੇ ਆਪ ਨੂੰ ਇੱਕ ਅਲੱਗ ਦਿਖਣ ਦੀ ਕੋਸ਼ਿਸ਼ ਹੀ ਆ। ਜ਼ਿਆਦਾਤਰ ਜਿਹੜੇ ਸਾਨੂੰ ਲੱਭਦੇ ਆ, ਉਹ ਹੈਗੇ ਹੀ ਹਿਜੜੇ ਆ, ਸਿਰਫ ਉਹਨਾਂ ਦੇ ਘਰਦਿਆਂ ਨੇ ਕਿ ਹਿਜੜੇ ਸਾਡੇ ਨਿਆਣੇ ਨੂੰ ਲੈ ਨਾ ਜਾਣ, ਬਸ ਕਵਰ ਅਪ ਕੀਤਾ ਹੋਇਆ। ਹੁਣ ਅੱਗੇ ਅਸੀਂ ਗੱਲ ਕਰਦੇ ਹਾਂ ਡਾਈਟ। ਡਾਈਟ ਦਾ ਭਰਾ ਬੜਾ ਰੋਲ ਆ। ਅੱਜ ਕੱਲ੍ਹ ਸੀਡਲੈਸ ਖੀਰੇ ਆ ਗਏ, ਸੀਡਲੈਸ ਤਰਬੂਜ ਲਿਆਈ ਜਾਂਦੇ ਹਾਂ ਅਸੀਂ, ਸੀਡਲੈਸ ਪਪੀਤੇ। ਉਹ ਭਾਈ ਸਾਹਿਬ ਜੀ, ਭਾਵੇਂ ਮੈਡੀਕਲ ਸਾਇੰਸ ਨੇ ਇਹ ਪ੍ਰੂਵ ਨਹੀਂ ਕੀਤਾ ਵੀ ਇਹਦੇ ਨਾਲ ਕੁਛ ਇਦਾਂ ਦੀ ਕੋਈ ਬਿਮਾਰੀ ਹੁੰਦੀ ਹੈ, ਪਰ ਫਿਰ ਵੀ ਜੈਸਾ ਖਾਈਏ ਅੰਨ, ਵੈਸਾ ਹੋਏ ਮਨ, ਤੇ ਉਦਾਂ ਦੀ ਤੁਹਾਡੀ ਮਾਨਸਿਕਤਾ।
ਇਹ ਜਿਹੜੇ ਬਿਨਾਂ ਬੀਜ ਤੋਂ, ਬਿਨਾਂ ਸੀਡ ਤੋਂ ਤੁਸੀਂ ਚੀਜ਼ਾਂ ਖਾਂਦੇ ਹੋ, ਇਹ ਵੀ ਕਿਤੇ ਨਾ ਕਿਤੇ ਤੁਹਾਡੀ ਮਾਨਸਿਕਤਾ ਨੂੰ ਪ੍ਰਭਾਵਿਤ ਕਰਦੇ ਹੋਣਗੇ, ਕਿਉਂਕਿ ਇਹਦੀਆਂ ਉਦਾਹਰਨਾਂ ਪਈਆਂ। ਹਰ ਚੀਜ਼ ਸਾਇੰਟੀਫਿਕਲੀ ਪ੍ਰੂਵਡ ਨਹੀਂ ਹੁੰਦੀ। ਕਈ ਵਾਰੀ ਸਮਾਜ ਨੇ ਜਨਰੇਸ਼ਨਸ ਤੋਂ ਕੋਈ ਚੀਜ਼ਾਂ ਈਜਾਦ ਕਰਕੇ ਰੱਖੀਆਂ ਹੁੰਦੀਆਂ, ਉਹਨਾਂ ਦੇ ਬੜੇ ਸੈੱਟ ਕੀਤੇ ਹੁੰਦੇ ਸ਼ਲੋਕ ਹੀ ਆ, ਜਿੱਦਾਂ ਪੈਰ ਗਰਮ, ਪੇਟ ਨਰਮ, ਸਿਰ ਠੰਡਾ, ਘਰ ਆਏ ਡਾਕਟਰ ਤੇ ਉਹਦੇ ਮਾਰੋ ਡੰਡਾ। ਹੁਣ ਜੈਸਾ ਖਾਈਏ ਅੰਨ ਵੈਸਾ ਹੋਏ ਮਨ। ਉਹ ਹੋਰ ਤਾਂ ਹੋਰ, ਸਾਡੇ ਨਾਲੋਂ ਤਾਂ ਇਹ ਬਾਬੇ ਬੂਬੇ ਹੀ ਬਹੁਤ ਸਿਆਣੇ ਆ। ਜਦੋਂ ਕਿਤੇ ਬਾਬੇ ਬੂਬੇ ਦੇ ਕਿਸੇ ਮੰਦਰ ਜਾਂ ਬਾਬੇ ਦੇ ਡੇਰੇ ਤੇ ਲੈ ਕੇ ਜਾਂਦੇ ਨਾ ਨਵੀਂ ਵਿਆਹੀ ਜਨਾਨੀ ਨੂੰ, ਵੀ ਇਹਦੇ ਬੱਚਾ ਹੋ ਜੇ, ਇਹਦੇ ਮੁੰਡਾ ਹੋਏ ਜਾਂ ਕੋਈ ਉਹਨੂੰ ਪ੍ਰੋਬਲਮ ਹੋਏ ਤਾਂ ਲੈ ਕੇ ਜਾਂਦੇ ਆ, ਉਹ ਵੀ ਬਿਨਾਂ ਬੀ ਵਾਲਾ ਫਰੂਟ ਵਾਰ ਕੇ, ਮੰਤਰ ਕੇ ਉਹਦੀ ਝੋਲੀ ਨਹੀਂ ਪਾਉਂਦਾ। ਉਹਦੀ ਝੋਲੀ ਜਿਹੜਾ ਫਰੂਟ ਪਾਇਆ ਜਾਂਦਾ, ਉਹ ਉਹੀ ਹੁੰਦਾ ਜਿਹਦੇ ਵਿੱਚ ਬੀਜ ਹੋਵੇ। ਬਿਨਾਂ ਬੀਜ ਵਾਲਾ ਉਹ ਫਰੂਟ ਉਹਦੀ ਝੋਲੀ ਨਹੀਂ ਪਾਉਂਦੇ। ਸੋ ਭਾਈ ਸਾਹਿਬ, ਆਪਾਂ ਸਾਰੇ ਸਿਆਣੇ ਆ, ਅਸੀਂ ਆਪਣੇ ਬੱਚਿਆਂ ਦੇ ਉੱਤੇ ਨਜ਼ਰ ਰੱਖੀਏ। ਜੇ ਬੱਚੇ ਦੇ ਬਿਹੇਵੀਅਰ ਦੇ ਵਿੱਚ ਕੋਈ ਚੇਂਜ ਆਂਦਾ ਤੇ ਆਪਾਂ ਉਹਨੂੰ ਡਾਕਟਰ ਕੋਲ ਲੈ ਕੇ ਜਾਈਏ ਔਰ ਸਟ੍ਰੈਸ ਘੱਟ ਦਈਏ। ਔਰ ਨਾਲ ਦੀ ਨਾਲ ਮੈਂ ਘਰਦਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਦੇਖੋ, ਇਹ ਬਹੁਤਾ ਜ਼ਿਆਦਾ ਸਾਰਾ ਸਿੱਲੀ ਸਿਆਪਾ ਜਿਹੜਾ ਪਿਆ ਨਾ, ਇਹ ਫਿਲਮਾਂ ਨੇ ਪਾਇਆ। ਮੋਬਾਈਲ ਫੋਨ ਦੇ ਵਿੱਚ ਬੱਚਿਆਂ ਦੀ ਐਕਸੈਸ ਹੋ ਗਈ, ਯੂਟਿਊਬ ਤੇ ਤਾਂ ਚਲੋ ਫਿਰ ਹਾਲੇ ਚੰਗਾ ਕੰਟੈਂਟ ਹੀ ਆਂਦਾ, ਲੇਕਿਨ ਕਈ ਚੀਜ਼ਾਂ ਇਦਾਂ ਦੀਆਂ ਹੋ ਗਈਆਂ, ਪੋਰਨ ਸਾਈਟਸ ਦੇਖਦੇ ਆ ਬੱਚੇ, ਫਿਲਮਾਂ ਦੇਖਦੇ ਆ ਜਾਂ ਫਿਲਮਾਂ ਦੇ ਵਿੱਚ ਸੀਨ ਬਹੁਤ ਬੋਲਡ ਆਉਣ ਲੱਗ ਪਏ। ਤੋ ਹੁਣ ਆਪਾਂ ਜ਼ਿਆਦਾ ਬੱਚਿਆਂ ਨੂੰ ਐਕਸਪੋਜ਼ਰ ਤੋਂ ਰੋਕ ਵੀ ਨਹੀਂ ਸਕਦੇ। ਸੋ ਆਪਾਂ ਨੂੰ ਵੀ ਥੋੜ੍ਹਾ ਜਿਹਾ ਜਿਗਰਾ ਖੁੱਲ੍ਹਾ ਕਰਨਾ ਪਊਗਾ, ਥੋੜ੍ਹਾ ਜਿਹਾ, ਜ਼ਿਆਦਾ ਨਹੀਂ, ਵੀ ਥੋੜ੍ਹੀ ਜਿਹੀ ਉਹਨਾਂ ਨੂੰ ਖੁੱਲ੍ਹ ਵੀ ਦੇਣੀ ਪਊਗੀ ਮਰਿਆਦਾ 'ਚ ਰਹਿੰਦੇ ਹੋਏ, ਤਾਂ ਕਿ ਉਹ ਆਪਣਾ ਜਿਹੜਾ ਉਹਨਾਂ ਦਾ ਮਨ ਦੇ ਵਲਵਲੇ ਆ ਉਹ ਸਾਂਝੇ ਕਰ ਸਕਣ ਤੇ ਆਪਣੇ ਬੱਚੇ ਦੇ ਤੁਸੀਂ ਦੋਸਤ ਵੀ ਬਣੋ। ਤੋ ਥੋੜ੍ਹਾ ਬਹੁਤਾ ਜੇ ਉਹ ਆਪਣੇ ਕਿਸੇ ਮਿੱਤਰ ਦੇ ਨਾਲ, ਓਪੋਜ਼ਿਟ ਸੈਕਸ ਦੇ ਨਾਲ ਥੋੜ੍ਹਾ ਜਿਹਾ ਉਹ ਮਿਲਦਾ ਵਰਤਦਾ ਹੈਗਾ, ਤਾਂ ਆਪਾਂ ਨੂੰ ਥੋੜ੍ਹਾ ਜਿਹਾ ਖੁੱਲ੍ਹਾ ਜਿਗਰਾ, ਵੱਡਾ ਜਿਗਰਾ ਕਰਨਾ ਚਾਹੀਦਾ। ਆਦਿ ਅਨਾਦਿ ਕਾਲ ਤੋਂ ਦੇਵਤੇ ਵੀ ਜਾਂਦੇ ਰਹੇ, ਘੁੰਮਦੇ ਰਹੇ ਆ। ਸੋ ਥੋੜ੍ਹਾ ਜਿਹਾ, ਨਹੀਂ ਤਾਂ ਫਿਰ ਆਪਾਂ ਇਸ ਗੱਲ ਲਈ ਤਿਆਰ ਰਹੀਏ, ਕਿਉਂਕਿ ਜਦੋਂ ਬੱਚਾ ਵੱਡਾ ਹੋ ਗਿਆ, ਇਹ ਬਾਇਓਲੋਜੀ ਕਹਿੰਦੀ ਆ, ਉਹਦੀ ਉਮਰ ਆ ਗਈ, ਉਹਨੂੰ ਫਿਰ ਥੋੜ੍ਹੀ ਬਹੁਤ ਜ਼ਰੂਰਤ ਹੁੰਦੀ ਹੈ। ਸੋ ਉਹਨੂੰ ਆਪਾਂ ਅੱਖੋਂ ਪਰੋਖਾ ਨਹੀਂ ਕਰ ਸਕਦੇ, ਸਮਝਾ ਸਕਦੇ ਹਾਂ, ਉਹਦੇ ਮਾਈਂਡ 'ਚ ਗੱਲ ਬਿਠਾ ਸਕਦੇ ਹਾਂ, ਪਰ ਥੋੜ੍ਹੀ ਜਿਹੀ ਖੁੱਲ੍ਹ ਸਾਨੂੰ ਦੇਣੀ ਚਾਹੀਦੀ ਹੈ, ਨਹੀਂ ਤਾਂ ਫਿਰ ਉਹ ਇੱਧਰਲੇ ਪਾਸੇ ਨੂੰ ਆਪਣੀ ਪੂਰਤੀ ਕਰੂਗਾ ਆ ਕੇ। ਸੋ ਧੰਨਵਾਦ।
ਬੜਾ ਸਵਾਦ ਆਇਆ ਮਿੱਠੂ ਦੀਆਂ ਮਿਰਚਾਂ ਦਾ, ਬੜਾ ਸਵਾਦ ਆਇਆ ਮਿੱਠੂ ਦੀਆਂ ਮਿਰਚਾਂ ਦਾ।